ਅੱਜ ਸਾਥੀਓ, ਅਸੀਂ ਪਹੁੰਚੇ ਹਾਂ ਰਾਮ ਨਗਰ ਕਰਨੌਲੀ ਵਿਖੇ, ਜਿੱਥੇ ਪ੍ਰਵਾਸੀ ਭਾਈਚਾਰੇ ਵੱਲੋਂ ਇੱਕ ਜਿਹੜਾ ਸਰਦਾਰ ਹੈ, ਉਸ ਦੀ ਤੁਸੀਂ ਵੀਡੀਓ ਵੀ ਵੇਖ ਰਹੇ ਹੋਣੇ ਆ ਕਿ ਉਸ ਦੀ ਦਸਤਾਰ ਲਾਹ ਦਿੱਤੀ। ਮਸਲਾ ਇਹ ਕਿ ਉਹਨਾਂ ਅਸ਼ਲੀਲ ਗਾਣੇ ਜਿਹੜੇ ਆ ਲਾਉਣ ਤੋਂ ਰੋਕਿਆ, ਕਿਉਂਕਿ ਧੀਆਂ ਭੈਣਾਂ ਬੱਚੇ ਜਿਹੜੇ ਆ ਉਹ ਇੱਥੇ ਸਨ, ਪਰ ਉਸ ਨੂੰ ਬੜੀ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਗਈ ਤੇ ਸਾਡੀ ਆਨ ਬਾਨ ਸ਼ਾਨ ਦਸਤਾਰ ਜਿਹੜੀ ਹੈ ਉਹ ਉਤਾਰ ਦਿੱਤੀ ਗਈ ਤੇ ਉਸ ਦੇ ਕੇਸ ਜਿਹੜੇ ਹੈ ਉਸ ਨੂੰ ਜਿਹੜਾ ਆ ਬੇਅਦਬੀ ਕੀਤੀ ਗਈ, ਉਸ ਨੂੰ ਬਹੁਤ ਜ਼ਿਆਦਾ ਲਤਾੜਿਆ ਗਿਆ। ਸੋ ਇਸ ਕਰਕੇ ਮੈਂ ਸਮੁੱਚੇ ਪੰਜਾਬੀ ਭਾਈਚਾਰੇ ਨੂੰ, ਸਮੁੱਚੇ ਪੰਜਾਬ ਦੇ ਉਹ ਜਿੰਦਾ ਦਿਲ ਲੋਕਾਂ ਨੂੰ ਅਪੀਲ ਕਰਦਾ ਕਿ 25 ਤਰੀਕ ਵਾਲੇ ਦਿਨ ਤੁਸੀਂ ਸਾਰੇ ਜਾਣੇ ਇਸ ਜਗ੍ਹਾ ਰਾਮ ਨਗਰ ਕਰਨੌਲੀ ਵਿਖੇ ਇਕੱਤਰ ਹੋ ਕੇ, ਮਜੀਠਾ ਰੋਡ ਬਾਈਪਾਸ ਅੰਮ੍ਰਿਤਸਰ ਵਿਖੇ ਇਕੱਤਰ ਹੋ ਕੇ ਇਸ ਪਰਿਵਾਰ ਨੂੰ ਇਨਸਾਫ ਦੇਣ ਲਈ ਹੋਕਾ ਮਾਰੀਏ ਅਤੇ ਏਕਾ ਕਰੀਏ। ਜਿਹੜਾ ਆਪਾਂ ਵੱਖ-ਵੱਖ ਢੇਰੀਆਂ ਦੇ ਵਿੱਚ ਵੰਡੇ ਹੋਏ ਲੋਕ, ਤਾਂ ਕਰਕੇ ਇਹੋ ਜਿਹੇ ਲੋਕ ਜਿਹੜੇ ਆ ਉਹ ਸਾਡੇ ਪਰਿਵਾਰਾਂ ਦੇ ਉੱਤੇ ਉਹਨਾਂ ਦੀਆਂ ਦਸਤਾਰਾਂ ਲਾਹੁਣ ਲੱਗੇ, ਉਹਨਾਂ ਨੂੰ ਕੁੱਟਮਾਰ ਕਰਨ ਲੱਗੇ, ਬਿਲਕੁਲ ਝੱਕਦੇ ਨਹੀਂ, ਡਰਦੇ ਨਹੀਂ, ਬੇਖੌਫ ਹੋ ਜਾਂਦੇ ਆ। ਇਸ ਕਰਕੇ ਸਮੁੱਚੇ ਪੰਜਾਬੀਆਂ ਨੂੰ, ਸਮੁੱਚੀਆਂ ਧਾਰਮਿਕ, ਸਮਾਜਿਕ, ਰਾਜਨੀਤਿਕ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ 25 ਤਰੀਕ ਵਾਲੇ ਦਿਨ ਤੁਸੀਂ ਰਾਈਟ 11 ਵਜੇ ਤੱਕ ਮਜੀਠਾ ਰੋਡ ਬਾਈਪਾਸ ਰਾਮ ਨਗਰ ਕਰਨੌਲੀ ਇਸ ਜਗ੍ਹਾ ਦੇ ਉੱਤੇ ਪਹੁੰਚ ਕੇ ਇਸ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੋਈਏ। ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਨਹੀਂ, ਪੂਰੇ ਦੇਸ਼ ਦੇ ਵਿੱਚ ਜਿੱਥੇ ਇਦਾਂ ਦੀ ਘਟਨਾ ਹੋਊਗੀ, ਉਹਨਾਂ ਲੋਕਾਂ ਨੂੰ ਇੱਥੋਂ ਸਬਕ ਮਿਲੇਗਾ ਕਿ ਜੇਕਰ ਇੱਥੇ ਅੰਮ੍ਰਿਤਸਰ ਦੇ ਵਿੱਚ ਇੱਕ ਘਟਨਾ ਵਾਪਰੀ ਤੇ ਪੂਰਾ ਪੰਜਾਬ ਉਸ ਪਰਿਵਾਰ ਦੇ ਨਾਲ ਖੜਾ ਹੋਇਆ। ਸੋ ਇਸ ਕਰਕੇ ਮੇਰੀ ਅਪੀਲ ਹੈ ਕਿ ਆਪ ਸਾਰੇ ਜਾਣੇ ਮੇਰੀ ਇਸ ਆਵਾਜ਼ ਨੂੰ ਸੁਣਦੇ ਹੋਏ ਗੁਰੂ ਗਿਆਨਨਾਥ ਵਾਲਮੀਕੀ ਧਰਮ ਸਮਾਜ ਜਥੇਬੰਦੀ ਦੇ ਮਾਧਿਅਮ ਤੋਂ ਦਾਸ ਨਛੱਤਰਨਾਥ ਸ਼ੇਰਗਿੱਲ ਆਪ ਸਾਰੀ ਸਾਧ ਸੰਗਤ ਨੂੰ ਅਪੀਲ ਹੈ ਕਿ ਜਿਹੜਾ ਆਪ ਸਾਰਿਆਂ ਨੇ ਇਸ ਜਗ੍ਹਾ ਪਹੁੰਚ ਕੇ ਇਸ ਪਰਿਵਾਰ ਦਾ ਸਾਥ ਦੇਣਾ ਹੈ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ।
ਟਾਈਮ ਦੇਣਾ, ਟਾਈਮ।